ਅਧਾਰ ਕਾਰਡ ਵਿੱਚ ਵੱਡਾ ਬਦਲਾਵ ਹੋਣ ਜਾ ਰਿਹਾ। ਜੀ ਹਾਂ, ਸਿਰਫ ਫੋਟੋ ਤੇ ਕਿਊ ਆਰ ਕੋਡ ਹੀ ਰਹਿਣਗੇ ਅਧਾਰ ਕਾਰਡ ਤੇ। ਅਧਾਰ ਕਾਰਡ ਬਦਲ ਸਕਦਾ ਹੈ ਜਿਵੇਂ ਕਿ ਹੁਣ ਹੈ। ਨਾਮ, ਪਤਾ, ਪਿਤਾ ਦਾ ਨਾਮ ਵਰਗੀ ਨਿੱਜੀ ਜਾਣਕਾਰੀ ਹਟਾ ਦਿੱਤੀ ਜਾਵੇਗੀ। ਸਿਰਫ ਇੱਕ ਕਿਊ ਆਰ ਕੋਡ ਤੇ ਇੱਕ ਫੋਟੋ ਹੋਵੇਗੀ। ਭਾਰਤੀ ਵਿਲੱਖਣ ਪਛਾਣ ਅਥਾਰਟੀ ਇੱਕ ਨਵਾਂ ਅਧਾਰ ਕਾਰਡ ਲਾਂਚ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਕਿਉਂ ਕੀਤਾ ਜਾਵੇਗਾ, ਇਹ ਕਦੋਂ ਕੀਤਾ ਜਾਵੇਗਾ, ਨਵੇਂ ਅਧਾਰ ਕਾਰਡ ਵਿੱਚ ਕੀ ਹੋਵੇਗਾ, ਇਸ ਦੀ ਕੀ ਲੋੜ ਹੈ, ਇਹ ਸਾਰੇ ਵੇਰਵੇ ਅਸੀਂ ਤੁਹਾਨੂੰ ਇੱਕ ਇੱਕ ਕਰਕੇ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਦੱਸਣਾ ਬਣਦਾ ਕਿ ਮੌਜੂਦਾ ਕਾਰਡ ਵਿੱਚ ਕੀ ਹੈ। ਮੌਜੂਦਾ ਕਾਰਡ ਵਿੱਚ ਇਹ ਜਾਣਕਾਰੀ ਹੈ: ਪੂਰਾ ਨਾਮ, ਬਾਰਾਂ ਅੰਕਾਂ ਦਾ ਅਧਾਰ ਕਾਰਡ ਨੰਬਰ, ਜਨਮ ਮਿਤੀ, ਪੂਰਾ ਪਤਾ, ਫੋਟੋ ਤੇ ਇੱਕ ਛੋਟਾ ਜਿਹਾ ਕਿਊ ਆਰ ਕੋਡ। ਨਵੇਂ ਅਧਾਰ ਕਾਰਡ ਵਿੱਚ ਕੀ ਹੋਵੇਗਾ? ਸਿਰਫ ਵਿਅਕਤੀ ਦੀ ਫੋਟੋ ਵੱਡੇ ਸਾਈਜ਼ ਵਿੱਚ ਤੇ ਇੱਕ ਸੁਰੱਖਿਅਤ ਕਿਊ ਆਰ ਕੋਡ, ਵੱਡਾ ਅਤੇ ਐਨਕ੍ਰਿਪਟਡ। ਕੋਈ ਵੀ ਨਿੱਜੀ ਜਾਣਕਾਰੀ ਟੇਲ ਪ੍ਰਿੰਟ ਨਹੀਂ ਹੋਵੇਗੀ। ਹੁਣ ਦੱਸਦੇ ਹਾਂ ਕਿ ਇਸ ਦਾ ਐਲਾਨ ਆਖਰ ਕਿਸ ਨੇ ਕੀਤਾ ਹੈ। U I D A I ਦੇ C E O Bhavanesh Kumar ਨੇ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਆਨਲਾਈਨ ਕਾਨਫਰੰਸ ਵਿੱਚ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਕਾਰਡ ਦੇ ਕਿਹੜੇ ਵਾਧੂ ਵੇਰਵਿਆਂ ਦੀ ਲੋੜ ਹੈ। ਇਸ ਵਿੱਚ ਸਿਰਫ ਇੱਕ ਫੋਟੋ ਅਤੇ ਇੱਕ ਕਿਊ ਆਰ ਕੋਡ ਹੋਣਾ ਚਾਹੀਦਾ ਹੈ। ਜੇਕਰ ਅਸੀਂ ਛਾਪਦੇ ਰਹਾਂਗੇ ਤਾਂ ਲੋਕ ਇਸ ਨੂੰ ਸਵੀਕਾਰ ਕਰਦੇ ਰਹਿਣਗੇ ਅਤੇ ਜੋ ਜਾਣਦੇ ਨੇ ਇਸ ਦੀ ਦੁਰਵਰਤੋਂ ਕਿਵੇਂ ਕਰਨੀ ਹੈ, ਉਹ ਅਜਿਹਾ ਕਰਦੇ ਰਹਿਣਗੇ। ਉਹਨਾਂ ਸਪਸ਼ਟ ਕੀਤਾ ਹੈ ਕਿ ਆਧਾਰ ਨੂੰ ਕਦੇ ਵੀ ਦਸਤਾਵੇਜ਼ ਵਜੋਂ ਨਹੀਂ ਵਰਤਿਆ ਜਾਣਾ ਚਾਹੀਦਾ। ਇਸ ਦੀ ਪੁਸ਼ਟੀ ਸਿਰਫ ਅਧਾਰ ਕਾਰਡ ਜਾਂ ਫਿਰ ਕਿਊ ਆਰ ਕੋਡ ਰਾਹੀਂ ਕੀਤੀ ਜਾਣੀ ਚਾਹੀਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਬਦਲਾਵ ਕਿਉਂ ਜ਼ਰੂਰੀ ਹੈ। ਫੋਟੋ ਕਾਪੀ ਤੋਂ ਡਾਟਾ ਚੋਰੀ। Hotel, event organiser, delivery boy, gym ਆਦਿ ਫੋਟੋ ਕਾਪੀ ਹੀ ਮੰਗਦੇ ਨੇ। ਫੋਟੋ ਕਾਪੀ ਵਿੱਚ ਸਾਰੀ ਨਿੱਜੀ ਜਾਣਕਾਰੀ ਨਜ਼ਰ ਆਉਂਦੀ ਹੈ। ਇਹ ਡਾਟੇ ਦੁਰਵਰਤੋਂ ਤੇ ਪਛਾਣ ਦੀ ਚੋਰੀ ਦਾ ਕਾਰਨ ਬਣਦੇ ਨੇ। ਅਧਾਰ ਕਾਰਡ ਦੇ ਐਕਟ ਕਿਸੇ ਵੀ ਸੰਸਥਾ ਨੂੰ ਆਧਾਰ ਦੀ ਭੌਤਿਕ ਕਾਪੀ ਜਾਂ ਫਿਰ ਫੋਟੋ ਕਾਪੀ ਰੱਖਣ ਦਾ ਅਧਿਕਾਰ ਨਹੀਂ ਹੈ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਅਜਿਹਾ ਹੀ ਕਰਦੀਆਂ ਨੇ। ਨਵੀਂ design Personal Data Protection Act ਵਰਗਾ ਹੋਵੇਗਾ, ਜੋ ਅਠਾਰਾਂ ਮਹੀਨਿਆਂ ਵਿੱਚ ਪੂਰੀ ਤਰ੍ਹਾਂ ਜਿਹੜਾ ਕਿ ਲਾਗੂ ਹੋਵੇਗਾ। Q R code base system ਨਾਲ ਜਾਲੀ ਅਧਾਰ ਕਾਰਡ ਬਣਾਉਣਾ ਬਹੁਤ ਮੁਸ਼ਕਲ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਵੈਰੀਫਿਕੇਸ਼ਨ ਕਿਵੇਂ ਹੋਵੇਗਾ। ਪੁਰਾਣਾ ਤਰੀਕਾ ਮੌਜੂਦਾ ਅਧਾਰ ਕਾਰਡ ਦੀ ਫੋਟੋ ਕਾਪੀ ਦੇਣੀ ਪੈਂਦੀ ਹੈ, ਸਾਰੀ ਜਾਣਕਾਰੀ ਸਾਹਮਣੇ ਵਾਲੇ ਨੂੰ ਨਜ਼ਰ ਆਉਂਦੀ ਹੈ, ਕਾਪੀ ਸੰਸਥਾ ਕੋਲ ਰਹਿ ਜਾਂਦੀ ਹੈ। ਨਵਾਂ ਤਰੀਕਾ ਜਿਹੜਾ ਕਿ ਆਉਣ ਵਾਲਾ ਹੈ, ਫੋਟੋ ਮੈਚਿੰਗ, ਤੁਹਾਡੀ ਫੋਟੋ ਨਾਲ ਚਿਹਰਾ ਮਿਲਾਇਆ ਜਾਵੇਗਾ। ਕਿਊ ਆਰ ਸਕੈਨਿੰਗ, ਵੈਰੀਫਿਕੇਸ਼ਨ ਲਈ ਕਿਊ ਆਰ ਕੋਡ ਸਕੈਨ ਕਰਨਾ ਹੋਵੇਗਾ। ਮਾਸਕਡ ਡਾਟਾ ਸਕੈਨ ਕਰਨਾ, ਉਤੇ ਸਿਰਫ ਜ਼ਰੂਰੀ ਜਾਣਕਾਰੀ ਦਿਖਾਈ ਦੇਵੇਗੀ, ਜਿਵੇਂ ਕਿ ਨਾਮ ਤੇ ਕੁਝ ਅੱਖਰ, ਪਤੇ ਦਾ ਕੁਝ ਹਿੱਸਾ। ਫੇਸ ਅਥੈਂਟੀਕੇਸ਼ਨ, ਕੁਝ ਮਾਮਲੇ ਵਿੱਚ ਚਿਹਰੇ ਦੀ ਪਛਾਣ ਨਾਲ ਵੈਰੀਫਿਕੇਸ਼ਨ ਹੋਵੇਗੀ। ਕੋਈ ਫਿਜ਼ੀਕਲ ਕਾਪੀ ਨਹੀਂ, ਕਿਸੇ ਨੂੰ ਵੀ ਤੁਹਾਡਾ ਡਾਟਾ ਰੱਖਣ ਦੀ ਜੀ ਮੰਨ ਲਓ ਲੋੜ ਨਹੀਂ ਹੋਵੇਗੀ।
ਯੂਆਈਡੀਏਆਈ ਇੱਕ ਨਵਾਂ ਆਧਾਰ ਐਪ ਲਾਂਚ ਕਰ ਰਿਹਾ ਹੈ, ਜੋ ਕਿ ਐਮ ਆਧਾਰ ਦੀ ਥਾਂ ਲਵੇਗਾ। ਇਹ app Q R code sharing, ਸੁਰੱਖਿਅਤ ਤਰੀਕੇ ਨਾਲ ਕਿਊ ਆਰ ਸ਼ੇਅਰ ਕਰੋ। ਫੇਸ ਅਨਲੌਕ, ਚਿਹਰੇ ਨਾਲ ਐਪ ਅਨਲੌਕ ਕਰੋ। ਬਾਇਓਮੈਟ੍ਰਿਕ ਲੌਕ, ਆਪਣੀਆਂ ਉਂਗਲਾਂ ਨਿਸ਼ਾਨ ਤੇ ਆਇਰਿਸ ਡਾਟਾ ਲੌਕ ਕਰੋ। ਮਾਸਕਡ ਆਧਾਰ, ਆਧਾਰ ਕਾਰਡ ਦੇ ਕੁਝ ਅੰਕ ਛੁਪਾ ਕੇ ਸ਼ੇਅਰ ਕਰੋ। ਫੈਮਿਲੀ ਪ੍ਰੋਫਾਈਲ, ਇਸ ਐਪ ਵਿੱਚ ਪੰਜ ਪਰਿਵਾਰਕ ਮੈਂਬਰਾਂ ਦੀ ਪ੍ਰੋਫਾਈਲ ਰੱਖ ਸਕਦੇ ਹਾਂ। ਆਨਲਾਈਨ ਅਪਡੇਟ, ਘਰ ਬੈਠਿਆਂ ਪਤਾ, ਨਾਮ, ਮੋਬਾਈਲ ਨੰਬਰ ਅਤੇ ਅਪਡੇਟ ਕਰੋ, ਬਾਇਓਮੈਟ੍ਰਿਕ ਨੂੰ ਛੱਡ ਕੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਕੰਮ ਕਿੱਥੇ ਆਏਗੀ। Hotel check in, event entry, cinema hall, railway station, society ਵਿੱਚ entry, property registration, student verification. ਇਹ ਕਦੋਂ ਲਾਗੂ ਹੋਵੇਗਾ? ਦਸੰਬਰ ਦੋ ਹਜ਼ਾਰ ਪੱਚੀ ਯੂਆਈਡੀਏਆਈ ਇਸ ਨਿਯਮ ਦੀ ਸਮੀਖਿਆ ਕਰੇਗਾ ਤੇ ਅੰਤਮ ਫੈਸਲਾ ਲਵੇਗਾ। ਦਸੰਬਰ ਇੱਕ ਦੋ ਹਜ਼ਾਰ ਪੱਚੀ ਨਵੇਂ ਨਿਯਮਾਂ ਉੱਤੇ ਚਰਚਾ ਤੇ ਫਾਈਨਲਾਈਜੇਸ਼ਨ ਹੋਵੇਗੀ। ਨਵਾਂ ਕਾਰਡ ਜਾਰੀ ਹੋਣ ਦੀ ਸ਼ੁਰੂਆਤ ਦਸੰਬਰ ਦੋ ਹਜ਼ਾਰ ਪੱਚੀ ਜਾਂ ਉਸ ਤੋਂ ਬਾਅਦ ਹੋ ਸਕਦੀ ਹੈ, ਪਰ ਇਸ ਉੱਤੇ ਸਰਕਾਰ ਵੱਲੋਂ ਅੰਤਿਮ ਫੈਸਲਾ ਆਵੇਗਾ। ਪੁਰਾਣਾ ਆਧਾਰ ਕਾਰਡ ਵੈਧ ਰਹਿਣਗੇ, ਤੁਹਾਨੂੰ ਬਦਲਣ ਦੀ ਲੋੜ ਨਹੀਂ ਹੈ। ਨਵੇਂ ਜਾਂ ਡੁਪਲੀਕੇਟ ਕਾਰਡ ਲਈ ਅਪਲਾਈ ਕਰਨ ਉੱਤੇ ਨਵਾਂ ਡਿਜ਼ਾਈਨ ਮਿਲੇਗਾ। ਪੀਵੀਸੀ ਕਾਰਡ ਵੀ ਨਵੇਂ ਡਿਜ਼ਾਈਨ ਵਿੱਚ ਜਾਰੀ ਹੋਣਗੇ। ਆਮ ਲੋਕਾਂ ਲਈ ਇਸ ਦੇ ਕੀ ਫਾਇਦੇ ਨੇ? ਡਾਟਾ ਸੁਰੱਖਿਆ ਹੋਵੇਗੀ ਤੁਹਾਡਾ ਤੁਹਾਡਾ ਨਿੱਜੀ ਜਾਣਕਾਰੀ ਹਰ ਕਿਸੇ ਕੋਲ ਉਪਲਬਧ ਨਹੀਂ ਹੋਵੇਗੀ। ਹੁਣ ਕਾਪੀ ਦੇਣ ਤੁਹਾਨੂੰ ਕਿਧਰੇ ਲੋੜ ਨਹੀਂ ਪਵੇਗੀ। ਇਸ ਦੇ ਵਿੱਚ ਪਛਾਣ ਦੀ ਚੋਰੀ ਤੇ ਧੋਖਾਧੜੀ ਘਟ ਜਾਵੇਗੀ। ਸਿਰਫ ਜ਼ਰੂਰੀ ਜਾਣਕਾਰੀ ਹੀ ਜਿਹੜੀ ਕਿ ਤੁਹਾਨੂੰ ਸਾਂਝੀ ਕਰਨੀ ਪਵੇਗੀ। ਕਿਊ ਆਰ ਸਕੈਨ ਸਕਿੰਟਾਂ ਵਿੱਚ ਤਸਦੀਕ ਕਰਦੇ ਨੇ। ਡਿਜੀਟਲ ਸਾਖਰਤਾ, ਹਰ ਜਗ੍ਹਾ ਕਿਊ ਆਰ ਸਕੈਨਰ ਤੇ ਇੰਟਰਨੈਟ ਪਹੁੰਚ ਦੀ ਲੋੜ ਹੈ। ਇੰਟਰਨੈਟ ਪਹੁੰਚ ਸ਼ੁਰੂ ਵਿੱਚ ਚੁਣੌਤੀਪੂਰਨ ਹੋ ਸਕਦੀ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ ਇਹ ਅਜੀਬੋ-ਗਰੀਬ ਆਦਤਾਂ ਕਰਦੇ ਹੋ ਤਾਂ ਇਹ ਆਪਣੀਆਂ ਬਦਲ ਲਵੋ। ਹੋਟਲਾਂ, ਸਮਾਗਮਾਂ ਆਦਿ ਵਿੱਚ ਫੋਟੋ ਕਾਪੀਆਂ ਦੇਣ ਤੋਂ ਇਨਕਾਰ ਕਰੋ। ਕਿਊ ਆਰ ਕੋਡ ਸਕੈਨ ਕਰਨ ਦੀ ਆਦਤ ਪਾਓ। ਡਿਜੀਟਲ ਤਸਦੀਕ ਦੀ ਵਰਤੋਂ ਕਰੋ। ਆਧਾਰ ਐਕਟ ਦੋ ਹਜ਼ਾਰ ਸੋਲਾਂ ਅਨੁਸਾਰ ਕਿਸੇ ਵੀ ਸੰਸਥਾ ਨੂੰ ਆਫਲਾਈਨ ਤਸਦੀਕ ਲਈ ਆਧਾਰ ਕਾਰਡ ਦੀਆਂ ਫੋਟੋ ਕਾਪੀਆਂ ਲੈਣ ਜਾਂ ਸਟੋਰ ਕਰਨ ਦਾ ਅਧਿਕਾਰ ਨਹੀਂ ਹੈ। ਇੱਕ ਸੌ ਤੀਹ ਕਰੋੜ ਤੋਂ ਵੱਧ ਭਾਰਤੀਆਂ ਕੋਲ ਆਧਾਰ ਕਾਰਡ ਹੈ।